ਇਹ ਫੁੱਲ ਟੌਪ ਮਾਡਲ ਹੈ, ਜੀਡੀ ਲਿੰਕ ਵਾਲਾ, ਸਪੈਸ਼ਲ ਮੰਗਾਉਣਾ ਪੈਂਦਾ ਏਜੰਸੀ।
ਕੱਲੇ ਕੱਲੇ ਟਾਇਰ ਤੇ ਸੱਜਣੋ ਹਲੇ ਵੀ ਐਮਆਰਐਫ ਦੇ ਲੋਗੇ, ਜਿਵੇਂ ਕਹਿੰਦੇ ਉਵੇਂ ਖੜੇ ਨੇ ਮੋਹਰਾਂ,
ਫੋਰ ਫੋਰ ਵੀਲ ਹੈ, ਸੈਕਰੋਮੈਕਸ ਗੇਅਰ ਆ, ਬਿਨਾ ਕਲੱਚ ਤੋਂ ਗੇਅਰ ਪੈਂਦੇ ਇਹਦੇ।
ਬਿਨਾਂ ਕਲੱਚ ਤੋਂ ਗੇਅਰ ਪੈਂਦੇ ਆ।
ਹਾਂ,
ਉਹ ਟਰੈਕਟਰ ਇੰਨਾ ਸੋਹਣਾ ਵੀ ਯਾਰ ਇਹਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਵੀਹ ਮਾਡਲ ਆ।
ਆਹ ਦੇ ਜੀਡੀ ਲਿੰਕ ਲਿਖਿਆ ਹੁੰਦਾ ਨਾ, ਇਹ ਫੁੱਲ ਟੌਪ ਮਾਡਲ 'ਚ ਹੀ ਆਉਂਦਾ ਸਾਡੀ।
ਓਕੇ, ਸੀ ਆਰ ਡੀ ਆ ਹਨਾ, ਇਨਜੈਕਟਰਾਂ 'ਚ।
ਫੁੱਲ ਟੌਪ ਮਾਡਲ ਹੀ ਇਹ ਹੈ।
ਓਕੇ,
ਪੰਜਾਬ ਨੰਬਰ ਆ ਜੀ ਸਾਰੇ ਆਪਣੇ ਕੋਲੇ, ਕਾਪੀ ਕਾਗਜ਼ ਸਾਰੇ ਓਕੇ ਮਿਲਣਗੇ।
ਅੱਛਾ ਜੌਂਡੀਅਰ ਵੀ ਪੰਜਾਬ ਨੰਬਰ ਤੇ ਇਹ ਵੀ ਪੰਜਾਬ ਨੰਬਰ ਹੀ ਆ।
ਹਾਂ ਹਾਂ ਹਾਂ, ਪੰਜਾਬ।
ਓਕੇ, ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ ਬਾਈ?
ਇਹ ਚੱਲਿਆ ਹੋਊਗਾ ਛੇ ਸੱਤ ਸੌ ਘੰਟਾ ਚੱਲਿਆ ਹੋਊਗਾ ਵੀ ਜੀ। ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ,
ਦੋ ਹਜ਼ਾਰ ਬਾਈ ਮਾਡਲ
ਇਹ ਚੱਲਿਆ ਤਿੰਨ ਸੌ ਵੀਹ ਘੰਟੇ ਓਰੀਜਨਲ।
ਸਿਰਫ ਹੀ।
ਹਾਂ, ਜਮਾਂ ਨਵਾਂ ਟਰੈਕਟਰ ਆ, ਥ੍ਰੀ ਸਪੀਡ ਦੇ ਵਿੱਚ ਹੈਗਾ।
ਓਕੇ, ਕਹਿੰਦਾ ਘੱਟ ਮਿਲਦਾ ਗੈਰਜ ਤੇ ਵਾਧੂ ਮਿਲੇ ਖੇਤਾਂ ਵਿੱਚ ਬੁੱਕਦਾ ਹਨਾ, ਘੱਟ ਮਿਲਦਾ ਗੈਰਜ ਤੇ ਵਾਧੂ ਮਿਲੇ ਖੇਤਾਂ ਵਿੱਚ ਬੁੱਕਦਾ, ਲੋਕੀ ਗੱਲਾਂ ਕਰਦੇ ਨੇ ਕੋਈ ਤੋੜ ਨਹੀਂ ਜੱਟ ਦੇ ਪੁੱਤ ਦਾ।
ਇਹਦਾ ਝੋਟਾ ਟਰੈਕਟਰ ਆ। ਹੂੰ, ਸਹੀ ਗੱਲ ਹੈ ਜੀ।
ਸਹੀ ਗੱਲ ਆ ਨਾ? ਇਹ ਤਾਂ ਸੱਜਣੋ ਕੋਈ ਤੋੜ ਨਹੀਂ, ਇਹ ਇਹਦਾ ਆਪਣਾ।
ਚਾਰ ਸਪੀਡਾਂ ਚ ਇਹ ਹੈ ਜੀ ਦੋ ਹਜ਼ਾਰ ਬਾਈ ਮਾਡਲ, ਇਹ ਵੀ ਫੋਰ ਵੀਲ ਹੀ ਹੈ।
ਅੱਛਾ,
ਫੋਰ ਵੀਲ ਟਰੈਕਟਰ ਆਪਣੇ ਕੋਲੇ ਵਾਧੂ ਨੇ, ਕੋਈ ਕਿਰਾਏ ਤੇ ਵੀ ਲੈਣੇ ਹੁਣ ਆਪਾਂ ਕਿਰਾਏ ਤੇ ਵੀ ਦੇ ਦਿੰਦੇ ਆ ਕਿਸੇ ਨੇ ਲੋ।
ਵਾਧੂ ਨੇ ਫੋਰ ਬਾਈ ਫੋਰ ਤਿੰਨ ਲੱਖ ਪਚਵੰਜਾ ਹਜ਼ਾਰ ਦਾ। ਤੇ ਠੀਕ ਯਾਰ, ਉੱਨੀ ਮਾਡਲ ਪੰਜਾਬ ਨੰਬਰ ਹੈ ਵੀ ਹਨਾ,
ਜਮਾਂ ਨਵਾਂ ਟਰੈਕਟਰ ਆ, ਸਾਰਾ ਓਰੀਜਨਲ ਆ, ਪਾਵਰ ਪੰਜਾਬ ਜੀ, double clutch distributor, top model, Sikandar model ਆ।
double clutch ਹੈ, ਡਿਸਟ੍ਰੀਬਿਊਟਰ ਹੈ। ਤੇ ਇਹ ਕਿੰਨੇ ਆਪਣੇ ਥ੍ਰੀ ਸਪੀਡ ਚ ਆ ਜਾਂਦਾ ਬਈ ਇਹ?
ਨਹੀਂ, ਇਹ ਟੂ ਸਪੀਡ ਆ ਜੀ।
ਅੱਛਾ, ਟੂ ਸਪੀਡ ਦੇ ਵਿੱਚ ਹੈ।
ਹੂੰ,
ਓਕੇ, ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਸ਼ਹਿਰ ਬਰਨਾਲਾ ਦੇ ਵਿੱਚ ਪਹੁੰਚ ਗਏ ਮਿੱਤਰੋ ਟਰੈਕਟਰ ਮੰਡੀ ਦੇ ਵਿੱਚ। ਤੁਸੀਂ ਟਰੈਕਟਰ ਨੂੰ ਦੇਖ ਕੇ ਨਾ ਭੁਲੇਖਾ ਖਾਂਦੇ ਹੋਵੋਗੇ ਵੀ ਏਜੰਸੀ ਵਾਲਾ ਟਰੈਕਟਰ ਆਇਆ ਹੋਇਆ, ਪਰ ਮਿੱਤਰ ਪਿਆਰਿਓ ਜਿਹੜੇ ਭਰਾ ਦੇ ਆਪਾਂ ਲਵੇ ਖੜੇ ਆ, ਲਗਭਗ ਇਹ ਸਾਰੀ ਏਜੰਸੀਆਂ ਵਰਗੇ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਖਰੀਦੇ ਆ। ਤੇ ਗੱਗੀ, ਕਿੰਨਾ ਮਾਡਲ ਹੈ ਟਰੈਕਟਰ ਇਹ?
ਹਾਂਜੀ, ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਹੈ ਤੇ ਕੰਡੀਸ਼ਨ ਤਾਂ ਇਹਦੀ ਮਤਲਬ ਸ਼ੋਰੂਮ ਹੀ ਆ ਹਨਾ।
ਹਾਂਜੀ, ਜਮਾ ਨਵਾਂ ਹੀ, ਜਮਾ ਨਵਾਂ ਵੀਰੇ, ਅੱਠ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਤੇ ਅੱਠ ਸੌ ਘੰਟੇ ਚੱਲਿਆ ਹੋਇਆ ਸਿਰਫ।
ਹਾਂ, ਬਾਕੀ ਇਹ ਫੁੱਲ ਟੌਪ ਮਾਡਲ ਹੈ, ਜੀਡੀ ਲਿੰਕ ਵਾਲਾ, ਸਪੈਸ਼ਲ ਮੰਗਾਉਣਾ ਪੈਂਦਾ ਏਜੰਸੀ ਤੋਂ, ਊਂ ਨਹੀਂ ਆਉਂਦਾ ਇਹ।
ਤੇ ਅੱਛਾ ਓਕੇ ਮਿੱਤਰ ਪਿਆਰਿਓ, ਸਿਰਫ ਕਿੰਨਾ ਅੱਠ ਸੌ ਤੀਹ ਘੰਟੇ ਇਸੇ ਦੀ
ਅੱਠ ਸੌ ਸੱਠ ਘੰਟੇ ਓਰੀਜਨਲ ਚੱਲਿਆ ਜੀ।
ਆ ਆ ਮਾਰੀ ਕੈਮਰਾ ਦੇਖੀ, ਕੱਲੇ ਕੱਲੇ ਟਾਇਰ ਤੇ ਸੱਜਣੋ ਹਲੇ ਵੀ ਐਮਆਰਐਫ ਦੇ ਲੋਗੇ, ਜਿਵੇਂ ਕਹਿੰਦੇ ਉਵੇਂ ਖੜੇ ਨੇ ਮੋਹਰਾਂ,
ਫੋਰ ਫੋਰ ਵੀਲ ਹੈ, ਸੈਕਰੋਮੈਕਸ ਗੇਅਰ ਆ, ਬਿਨਾ ਕਲੱਚ ਤੋਂ ਗੇਅਰ ਪੈਂਦੇ ਇਹਦੇ।
ਬਿਨਾਂ ਕਲੱਚ ਤੋਂ ਗੇਅਰ ਪੈਂਦੇ ਆ।
ਹਾਂ,
ਉਹ ਉਹ ਜੇ ਕਰਕੇ ਦਿਖਾਈ ਆ, ਦਿਖਾਈ, ਦੱਸੀ ਕੀ ਇਹਦੇ ਬਾਰੇ।
ਨਹੀਂ ਕਲੱਚ ਤਾਂ ਹੈਗਾ, ਜਦੋਂ ਆਪਾਂ ਤੋਰਦੇ ਆ ਮਤਲਬ ਕਲੱਚ ਦੱਬਣ ਦੀ ਲੋੜ ਨਹੀਂ ਪੈਂਦੀ, ਜਾਂ
ਮਤਲਬ ਪਹਿਲਾ ਗੇਅਰ ਜਦੋਂ ਪਾਉਣੇ ਉਦੋਂ ਕਲੱਚ ਦੱਬਣਾ ਪੈਂਦਾ।
ਕਿਸੇ ਗੇਅਰ ਕੋਈ ਮਰਜ਼ੀ ਗੇਅਰ ਪਾ ਸਕਦਾ ਜੀ, ਕਲੱਚ ਦੱਬਣ ਦੀ ਲੋੜ ਨਹੀਂ, ਸਿੱਧਾ ਹੀ ਪੈ ਜਾਂਦਾ, ਐਂ ਪੈ ਜਾਂਦੇ ਆ।
ਅੱਛਾ, ਪਹਿਲਾ ਗੇਅਰ ਵੀ ਐਂ ਪੈ ਜੂ, ਆਹ ਤਾਂ ਆਟੋਮੈਟਿਕ ਵਾਂਗੂ ਹੈ।
ਹਾਂ, ਤਾਂ ਹੀ ਇਹ ਸਪੈਸ਼ਲ ਮੰਗਾਉਣਾ ਪੈਂਦਾ, ਸਪੈਸ਼ਲ ਜਿਹੜੇ ਬੰਦੇ ਨੂੰ ਨੌਲੇਜ ਆ ਉਹੀ ਲੈਂਦਾ ਨਾ।
ਓਕੇ ਬਈ, ਫਿਰ ਇਹਦੀ ਇਹਦੀ ਨਵੇਂ ਦੀ ਕੀਮਤ ਕਿੰਨੀ ਕੁ ਹੋਊ?
ਨਵਾਂ ਇਹ ਆਉਂਦਾ ਨਹੀਂ, ਦੂਜਾ ਸੀ ਆਰ ਡੀ ਆਉਣ ਲੱਗ ਗਿਆ ਨਾ, ਇਹ ਬੰਦ ਹੈ, ਇਹ ਪਹਿਲਾਂ ਵਾਲਾ।
ਆਉਂਦਾ ਨਹੀਂ। ਇਹ ਕਿੰਨੇ? ਅੱਛਾ, ਇਹ ਡੀ ਸਿੰਪਲ ਦੇ ਵਿੱਚ ਹੈ। ਓਕੇ, ਤੇ ਉਸਤਾਦ ਜੇ ਇਹਦੀ ਗੱਲ ਕਰੀਏ ਹੁਣ ਇਹ ਆਪਾਂ ਕਿੰਨੇ ਦਾ ਦਵਾਂਗੇ?
ਇਹ ਆਪਾਂ ਦੇ ਦਿਆਂਗੇ ਜੀ ਬਾਰਾਂ ਲੱਖ ਰੁਪਏ ਦਾ, ਬਾਕੀ ਹੋਰ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ,
ਬਾਰਾਂ ਲੱਖ ਦਾ। ਮਾੜਾ ਮੋਟਾ ਨਹੀਂ, ਫੁੱਲ ਹੀ ਕਰਦੀ।
ਕਰ ਲਾਂਗੇ। ਬਾਰਾਂ ਵੀਹ ਮੁੱਲ ਆ ਜੀ, ਜਿਹੜਾ ਆਪਣੇ ਵੀਡੀਓ ਜਿਹੜਾ ਵੀਡੀਓ ਦੇਖ ਕੇ ਆਪਾਂ ਹੋਰ ਦਸ ਵੀਹ ਹਜ਼ਾਰ ਹੋਰ ਚੱਕ ਦਾਂਗੇ।
ਠੀਕ ਹੈ, ਬਾਰਾਂ ਲੱਖ ਵੀਹ ਹਜ਼ਾਰ, ਵੀਹ ਹਜ਼ਾਰ ਤੋਂ ਉੱਪਰ ਲਾਊ ਹੀ ਗਿਆ ਯਾਰ ਵੀ ਬਸ। ਲੈ ਮਿੱਤਰੋ ਪੂਰੇ ਬਾਰਾਂ ਦੇ ਵਿੱਚ ਦਵਾ ਦਾਂਗੇ ਯਾਰ ਹਨਾ। ਤੇ ਲੈ ਇਧਰਲੇ ਪਾਸੇ ਵੀ ਕੈਮਰਾ ਮਾਰ ਧਰਮੇ ਹਨਾ। ਟਰੈਕਟਰ ਇੰਨਾ ਸੋਹਣਾ ਵੀ ਯਾਰ ਇਹਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਵੀਹ ਮਾਡਲ ਹੈ।
ਆਹ ਦੇ ਜੀਡੀ ਲਿੰਕ ਲਿਖਿਆ ਹੁੰਦਾ ਨਾ, ਇਹ ਫੁੱਲ ਟੌਪ ਮਾਡਲ 'ਚ ਹੀ ਆਉਂਦਾ।
ਅੱਛਾ, ਜੇਡੀ ਲਿੰਕ
ਹੋਰ ਕਿਸੇ ਟਰੈਕਟਰ ਤੇ ਦੇਖ ਲਓ, ਨਹੀਂ ਲਿਖਿਆ ਹੁੰਦਾ ਫੋਰ ਵੀਲ ਦੇ।
ਨਹੀਂ ਲਿਖਿਆ ਆਉਂਦਾ ਇਹ।
ਹਾਂ, ਇਹ ਜਮਾ ਫੁੱਲ ਟੌਪ ਮਾਡਲ ਹੈ।
ਓਕੇ ਓਕੇ, ਲੈ ਮਿੱਤਰੋ ਕੱਲੇ ਹਾਰ ਦੀ ਕਮੀ ਆ, ਹਾਰ ਪਾ ਕੇ ਤੁਸੀਂ ਕਹੋਗੇ ਵੀ ਨਵਾਂ ਲਿਆਂਦਾ ਹਨਾ।
ਹਾਂਜੀ,
ਅੱਠ ਸੌ ਤੀਹ ਘੰਟੇ ਚੱਲਿਆ ਹੋਇਆ ਸੱਜਣੋ, ਬੜਾ ਘੈਂਟ ਟਰੈਕਟਰ ਹੈ।
ਅੱਗੇ ਆ ਵੀ ਖੜਾ ਫੋਰ ਵੀਲ ਹੀ।
ਤੇ ਅਸਾ ਵੀ ਆਪਣੀ ਆ।
ਹਾਂ, ਇਹ ਦੋ ਹਜ਼ਾਰ ਬਾਈ ਮਾਡਲ ਹੈ ਟਾਈਗਰ, ਇਹ ਸੀਆਰਡੀ ਇੰਜਨ ਚ ਹੈ ਜੀ।
ਲੈ ਮਿੱਤਰੋ ਯਾਰ ਹਨਾ, ਇੱਕ ਨੀਲਾ ਤੇ ਇੱਕ ਹਰਾ। ਅੱਛਾ, ਇਹ ਇਹ ਮਤਲਬ ਹੁਣ ਵਾਲਾ ਜਿਹੜਾ ਹੁਣ ਆ ਰਿਹਾ।
ਇਹ ਹਾਂ, ਜਿਹੜਾ ਹੁਣ ਆਉਂਦਾ ਉਹ ਹੈ ਸੀਆਰਡੀ।
ਓਕੇ, ਸੀ ਆਰ ਡੀ ਆ ਹਨਾ, ਇਨਜੈਕਟਰਾਂ ਚ।
ਫੁੱਲ ਟੌਪ ਮਾਡਲ ਹੀ ਇਹ ਹੈ।
ਓਕੇ,
ਪੰਜਾਬ ਨੰਬਰ ਹੈ ਜੀ ਸਾਰੇ ਆਪਣੇ ਕੋਲੇ, ਕਾਪੀ ਕਾਗਜ਼ ਸਾਰੇ ਓਕੇ ਮਿਲਣਗੇ।
ਅੱਛਾ, ਜੌਂਡੀਅਰ ਵੀ ਪੰਜਾਬ ਨੰਬਰ ਤੇ ਇਹ ਵੀ ਪੰਜਾਬ ਨੰਬਰ ਹੀ ਆ।
ਹਾਂ ਹਾਂ ਹਾਂ, ਪੰਜਾਬ।
ਓਕੇ, ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ ਬਾਈ?
ਇਹ ਚੱਲਿਆ ਹੋਊਗਾ ਛੇ ਸੱਤ ਸੌ ਘੰਟਾ ਚੱਲਿਆ ਹੋਊ ਇਹ ਵੀ ਜੀ।
ਛੇ ਸੱਤ ਸੌ ਘੰਟਾ। ਨੰਬਰ ਇਹਦਾ ਪੰਜਾਬ ਦੀ ਆ ਨਾ? ਪੰਜਾਬ ਦੀ ਆ।
ਨੰਬਰ ਸਾਰੇ ਹੀ ਪੰਜਾਬ ਆ ਜੀ ਆਪਣੇ ਕੋਲੇ।
ਓਕੇ, ਪਾਰਟੀ ਕਿੰਨੀ ਦੇ ਨਾਮ ਹੋ ਬਾਈ ਇਹ?
ਫਸਟ ਪਾਰਟੀ ਆ ਜੀ, ਉਹ ਵੀ ਫਸਟ ਹੈ, ਇਹ ਵੀ ਫਸਟ ਹੈ।
ਅੱਛਾ, ਉਹ ਵੀ ਫਸਟ ਪਾਰਟੀ, ਇਹ ਵੀ ਫਸਟ ਪਾਰਟੀ।
ਹਾਂਜੀ।
ਤੇ ਕਲਮ ਕੁਲਮ ਤਾਂ ਨਹੀਂ ਕਿਤੇ ਲੱਗੀ ਹੋਈ?
ਨਾ ਨਾ ਨਾ, ਸਾਰਾ ਸਾਰਾ ਓਰੀਜਨਲ, ਜਿਹੜੀ ਚੀਜ਼ ਕਹਾਂਗੇ ਆਪਾਂ ਦੱਸ ਕੇ ਉਨੀ ਦੇਵਾਂਗੇ।
ਸਾਰੀ ਓਰੀਜਨਲ ਹੈ। ਓਕੇ, ਠੀਕ ਹੈ। ਲੈ ਮਿੱਤਰ ਪਿਆਰਿਓ, ਪੂਰੇ ਘੈਂਟ ਟਰੈਕਟਰ ਪਿੱਛੋਂ ਵੀ ਦਿਖਾ ਦੀ ਧਰਮੇ, ਇੱਧਰ ਵੀ ਦਿਖਾ ਕੇ ਹਨਾ, ਤੇ ਵਿੱਚੋਂ ਕੰਡੀਸ਼ਨ ਦਿਖਾ ਦਿਆ ਕਰ। ਮਗਰਾਟ ਮਗਰੋਟ ਦੋਨਾਂ ਦੀਆਂ ਸਤਰੀਆਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ। ਤੇ ਲਓ ਵੀ ਮਿੱਤਰੋ ਹਨਾ, ਜਿੰਨਾ ਵੀ ਟਰੈਕਟਰ ਹੈ ਯਾਰ।
ਇਹਦਾ ਰੇਟ ਆ ਜੀ ਆਪਣਾ ਨੌ ਲੱਖ ਪਚਾਸੀ ਹਜ਼ਾਰ ਰੁਪਈਆ।
ਅੱਛਾ, ਨੌ ਲੱਖ ਪਚਾਸੀ ਹਜ਼ਾਰ,
ਹਾਂ, ਇਹ ਮੌਕੇ ਤੇ ਆਪਾਂ ਦੇ ਦਾਂਗੇ ਸੱਠ ਹਜ਼ਾਰ ਦਾ।
ਨੌ ਲੱਖ ਸੱਠ ਹਜ਼ਾਰ ਦਾ, ਸਾਢੇ ਸਾਢੇ ਨੌ ਲੱਖ ਦਾ ਮਿਲ ਜੂ।
ਹਾਂ, ਬਾਕੀ ਹੋਰ ਮਾੜਾ ਮੋਟਾ ਮੌਕੇ ਤੇ ਕਰ ਮੌਕੇ ਤੇ ਕਰ ਲਾਂਗੇ।
ਲੈ ਮਿੱਤਰੋ, ਸਾਢੇ ਨੌ ਲੱਖ ਦਾ ਸੋਨਾਲੀਕਾ ਵਾਲਿਆਂ ਦਾ ਇਹ ਹਨਾ, ਟਾਈਗਰ ਸ਼ੇਰ ਆ, ਫੁੱਲ ਟੌਪ ਮਾਡਲ ਹੈ ਵੀ।
ਹਾਂ, ਸੋਨਾਲੀਕਾ ਫੁੱਲ ਟੌਪ ਮਾਡਲ ਹੈ।
ਤੇ ਲਓ ਮਿੱਤਰ ਪਿਆਰਿਓ, ਘੈਂਟ ਘੈਂਟ ਟਰੈਕਟਰ ਹੁੰਦੇ ਆ।
ਹਾਂ
ਇਹ ਤਾਂ ਹੈਗਾ ਸੋਨਾਲੀਕਾ ਵਾਲਿਆਂ ਦਾ ਟਾਈਗਰ, ਤੇ ਇਹ ਹੈਗਾ ਚੁਰੰਜਾ ਜ਼ੀਰੋ ਪੰਜ ਜੌਂਡੀਅਰ ਹਨਾ।
ਹਾਂ, ਇਹ ਤਰਵੰਜਾ ਦਸ ਆ ਗਿਆ, Full top.
ਹਾਂ, ਦੋਨੇ ਟੌਪ ਮਾਡਲ ਨੇ। ਤੇ ਉਸਤਾਦ ਜਿਹੜਾ ਆ ਖੜਾ,
ਇਹ ਹੈਗਾ ਜੀ ਦੋ ਹਜ਼ਾਰ ਸੋਲਾਂ ਮਾਡਲ ਤਰਵੰਜਾ ਦਾ ਜੌਂਡੀਅਰ, ਇਹ ਵੀ ਟੌਪ ਮਾਡਲ ਹੈ।
ਇਹ ਵੀ ਟੌਪ ਮਾਡਲ ਹੈ।
ਹਾਂ, ਨਾਲ ਦੇ ਟਾਇਰ ਨੇ ਦੇ ਅੱਸੀ ਪੈਸੇ।
ਓਕੇ,
ਸਾਰਾ ਟਰੈਕਟਰ ਸਾਰਾ ਟਰੈਕਟਰ ਓਰੀਜਨਲ ਆ, ਫਸਟ ਪਾਰਟੀ, ਨਗਦ ਕੈਸ਼ ਦਾ, ਪੰਜਾਬ ਨੰਬਰ।
ਅਸਲ ਚੌਕੜਾ ਟਾਇਰਾਂ ਦਾ ਨਾਲ ਦਾ ਹੀ ਆ। ਅੱਛਾ, ਮਤਲਬ ਕੈਸ਼ ਨਿਕਲਿਆ ਹੋਇਆ, ਕੋਈ ਐਚਪੀ ਨਹੀਂ ਇਹਦੇ ਉੱਪਰ।
ਹਾਂ ਹਾਂ ਹਾਂ, ਪਹਿਲੀ ਪਾਰਟੀ ਦਾ, ਸਾਰਾ ਓਰੀਜਨਲ ਟਰੈਕਟਰ A to Z।
ਓਕੇ, ਪਹਿਲੀ ਪਾਰਟੀ ਦੇ ਨਾਮ ਹੈ। ਠੀਕ ਹੈ। ਤੇ ਵੀਰੇ ਇਹ
ਇਹਦਾ ਰੇਟ ਹੈਗਾ ਛੇ ਪੰਤਾਲੀ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਚੱਲਿਆ ਹੋਇਆ ਜੀ ਸੋਲਾਂ ਸੌ ਘੰਟਾ ਚੱਲਿਆ ਹੋਇਆ।
ਸੋਲਾਂ ਸੌ ਘੰਟਾ।
ਹਾਂ, ਇਹ ਆਪਾਂ ਦੇ ਦਾਂਗੇ ਛੇ ਲੱਖ ਵੀਹ ਹਜ਼ਾਰ ਦਾ, ਬਾਕੀ ਹੋਰ ਕਰ ਲਾਂਗੇ ਮੌਕੇ ਤੇ।
ਤੇ ਕਿੰਨੇ ਦਾ ਮਿਲ ਜੂ? ਜੈ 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 ਛੇ ਲੱਖ ਵੀਹ ਦਾ। ਲੈ ਮਿੱਤਰੋ, ਛੇ ਲੱਖ ਵੀਹ ਬਾਈ ਕਹਿੰਦਾ, ਬਾਕੀ ਹੋਰ ਮੌਕੇ ਤੇ ਜਿਹੜੀ ਮਿਹਨਤ ਕਰੋਗੇ ਉਹ ਵੀ ਤੁਹਾਨੂੰ ਫਲ ਮਿਲੂ, ਐਦੋਂ ਵੀ ਜਾਣੀ ਕਿ ਘਟ ਜੂ। ਤੇ ਵੀਰੇ ਜਿਹੜਾ ਆ ਖੜਾ
ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ,
ਦੋ ਹਜ਼ਾਰ ਬਾਈ ਮਾਡਲ
ਇਹ ਚੱਲਿਆ ਤਿੰਨ ਸੌ ਵੀਹ ਘੰਟੇ ਓਰੀਜਨਲ।
ਸਿਰਫ ਹੀ।
ਹਾਂ, ਜਮਾਂ ਨਵਾਂ ਟਰੈਕਟਰ ਆ, ਥ੍ਰੀ ਸਪੀਡ ਦੇ ਵਿੱਚ ਹੈਗਾ, ਸਾਰਾ ਓਰੀਜਨਲ ਟਰੈਕਟਰ ਹੈ।
ਓਕੇ, ਇਹਦਾ ਮਤਲਬ ਨੰਬਰ ਨੰਬਰ ਇਹਦੇ ਲੱਗਿਆ ਹੋਇਆ ਕਿ ਲੱਗਿਆ ਹੀ ਨਹੀਂ?
ਨੰਬਰ ਲੱਗ ਗਿਆ, ਇਹਦੀ ਕਾਪੀ ਆਉਣ ਵਾਲੀ ਹੈ।
ਅੱਛਾ, ਤੇ ਲਓ ਮਿੱਤਰੋ, ਆਹ ਸਟਿੱਕਰ ਸਟੁੱਕਰ ਆਏ ਖੜੇ ਨੇ ਨਾਲ ਦੇ ਯਾਰ, ਪਾਈਪਾਂ ਤੋਂ ਹਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ।
ਹਾਂ, ਸਾਰਾ ਓਰੀਜਨਲ ਆ ਜੀ, ਜਮਾਂ ਨਵਾਂ ਟਰੈਕਟਰ ਹੈ।
ਸਾਰਾ ਟਰੈਕਟਰ ਓਰੀਜਨਲ ਹੈ।
ਬਾਈ ਦੇ ਮਾਰਕ ਹੈ ਸਾਰੇ, ਬਾਈ ਦੀ ਕਾਪੀ ਹੈ। ਆ ਐਮ ਐਮ ਆਰ ਐਫ ਅਜੇ ਟਾਇਰਾਂ ਤੇ ਪਿਆ ਜੀ।
ਓਕੇ ਓਕੇ, ਆਹ ਦੇਖੋ ਹਨਾ, M R F M R F ਉਵੇਂ ਚੱਲਦਾ ਹਲੇ। ਤੇ ਵੀਰੇ ਇਹ ਕਿੰਨੇ ਦਾ ਮਿਲ ਜੂ?
ਇਹ ਆਪਾਂ ਦੇ ਦਾਂਗੇ ਸੱਤ ਲੱਖ ਤੇ ਸੱਠ ਹਜ਼ਾਰ ਦਾ।
ਸੱਤ ਲੱਖ ਸੱਠ ਹਜ਼ਾਰ ਦਾ।
ਹਾਂ, ਮੁੱਲ ਆ ਬਿਆਸੀ ਹਜ਼ਾਰ ਰੁਪਏ, ਇੱਕ ਗੱਲ ਜੀ ਆਪਾਂ ਲੈਸ ਕਰਤਾ ਇਹਨਾਂ, ਜਮਾਂ ਨਵਾਂ ਟਰੈਕਟਰ ਹੈ।
ਓਕੇ, ਠੀਕ ਆ। ਓਕੇ ਯਾਰ, ਦਸ ਹੋਰ ਘਟਾ ਦੀ, ਸਾਢੇ ਸੱਤ ਦਾ ਦੇ ਦੀ, ਠੀਕ ਹੈ ਨਾ? ਤੇ ਲਓ ਮਿੱਤਰੋ, ਸੰਪਰਕ ਕਰ ਲਿਓ, ਤੁਹਾਡਾ ਫਾਇਦਾ ਕਰਾਂਗੇ ਹਰੇਕ ਟਰੈਕਟਰ ਦੇ ਵਿੱਚੋਂ। ਬਈ ਜਿਹੜਾ ਆ ਖੜਾ ਟੈਫੇ,
ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਮੈਸੀ,
ਘੱਟ ਮਿਲਦਾ ਗੈਰਜ ਤੇ ਵਾਧੂ ਮਿਲੇ ਖੇਤਾਂ ਵਿੱਚ ਬੁੱਕਦਾ ਹਨਾ, ਘੱਟ ਮਿਲਦਾ ਗੈਰਜ ਤੇ ਵਾਧੂ ਮਿਲੇ ਖੇਤਾਂ ਵਿੱਚ ਬੁੱਕਦਾ, ਲੋਕੀ ਗੱਲਾਂ ਕਰਦੇ ਨੇ, ਕੋਈ ਤੋੜ ਨਹੀਂ ਜੱਟ ਦੇ ਪੁੱਤ ਦਾ।
ਇਹਦਾ ਝੋਟਾ ਟਰੈਕਟਰ ਹੈ। ਹੂੰ, ਸਹੀ ਗੱਲ ਹੈ ਜੀ।
ਸਹੀ ਗੱਲ ਹੈ ਨਾ? ਇਹ ਕੋਲ ਬ੍ਰਾਂਡ ਆਪਣਾ, ਜਿਵੇਂ ਆਪ ਆਪਦੀ ਬ੍ਰਾਂਡ ਹੈ ਇਹ ਹਨਾ।
ਵੀਹ ਮਾਡਲ ਹੈ, ਆਪਣਾ ਬ੍ਰਾਂਡ ਇਹਦਾ। ਹਾਂ, ਛੇ ਲੱਖ ਦਾ ਬਹੱਤਰ ਹਜ਼ਾਰ ਮੁੱਲ ਆ ਜੀ।
ਓਕੇ,
ਮੌਕੇ ਤੇ ਆਪਾਂ ਸਾਢੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ, ਵੀਹ ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ।
ਸਾਢੇ ਛੇ ਲੱਖ ਦਾ। ਆ ਆ ਆ ਵੀ ਸਿਆਲ ਸੂਲ ਦੇ ਵਿੱਚ ਹਵਾ ਨਹੀਂ ਲੱਗਦੀ।
ਹਾਂ, ਇਹ ਜਦੋਂ ਆਪਾਂ ਚੱਲਦਾ ਨਾ ਹੀਟ ਗਨ, ਹੀਟ ਗਾਰਡ ਹੁੰਦੇ ਆ, ਇਹ ਸ਼ੇਕ ਨਹੀਂ ਪੈਂਦਾ ਅੰਦਰ।
ਅੱਛਾ, ਗਰਮੀ ਦੇ ਵਿੱਚ ਸੇਕ ਨਹੀਂ ਪੈਂਦਾ, ਮਤਲਬ ਹਾਂ ਠੰਡ 'ਚ ਹਵਾ ਨਹੀਂ ਪੈਂਦੀ, ਦੋਨੇ ਕੰਮ ਕਰਦਾ ਇਹ ਹਨਾ।
ਹਾਂ, ਠੰਡਾ 'ਚ ਹਵਾ ਨਹੀਂ ਪੈਂਦੀ, ਦੋਨੇ ਕੰਮ ਹੀ ਦਿੰਦਾ ਹੈ।
ਤੇ ਛੇ ਲੱਖ ਬਿਆਸੀ ਹਜ਼ਾਰ ਦੀ ਡਿਮਾਂਡ ਹੈ।
ਛੇ ਲੱਖ ਬਹੱਤਰ ਹਜ਼ਾਰ ਮੁੱਲ ਆ ਜੀ।
ਬਹੱਤਰ ਹਜ਼ਾਰ, ਹਾਂ।
ਮੌਕੇ ਤੇ ਆਪਾਂ ਸਾਢੇ ਛੇ ਲੱਖ ਦਾ ਬਾਈਆਂ ਦੇ ਮੂਹਰੇ ਲਾ ਦਾਂਗੇ।
ਸਾਢੇ ਛੇ ਲੱਖ ਦਾ ਦੇ ਦਾਂਗੇ। ਬਸ ਠੀਕ ਹੈ, ਮਤਲਬ ਸਾਢੇ ਛੇ ਲੱਖ ਚ ਮਾਲਕ ਬਣਾ ਦਾਂਗੇ।
ਹਾਂ,
ਓਕੇ, ਤੇ ਇਹ ਤੋਂ ਇਲਾਵਾ ਵੀਰੇ ਜਿਹੜਾ ਆ ਖੜਾ?
ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ, ਇਹ ਵੀ ਫੋਰ ਵੀਲ ਹੀ ਆ।
ਅੱਛਾ,
ਫੋਰ ਵੀਲ ਟਰੈਕਟਰ ਆਪਣੇ ਕੋਲੇ ਵਾਧੂ ਨੇ।
ਵਾਧੂ ਨੇ ਫੋਰ ਬਾਈ ਫੋਰ।
ਕੋਈ ਕਿਰਾਏ ਤੇ ਵੀ ਲੈਣੇ ਹੁਣ ਆਪਾਂ ਕਿਰਾਏ ਤੇ ਵੀ ਦੇ ਦਿੰਦੇ ਆ। ਕਿਸੇ ਨੇ ਲੋਨ ਵੀ ਕਰਾਉਣਾ, ਲੋਨ ਦੀ ਫੈਸਿਲਿਟੀ ਵੀ ਹੈਗੀ ਆ।
ਅਸਾਂ ਤੁਹਾਡੇ ਹੱਥ 'ਚ ਕਿਰਾਏ ਦਾ ਕੀ ਹਿਸਾਬ ਕਿਤਾਬ ਹੁੰਦਾ, ਇਹ ਦੱਸਿਆ ਕਰੋ।
ਕਿਰਾਇਆ ਆਪਾਂ ਟਰੈਕਟਰ ਦੇ ਹਿਸਾਬ ਨਾਲ ਹੁੰਦਾ ਜੀ, ਜਿਵੇਂ ਕਿਸੇ ਨੇ ਫੋਰ ਵੀਲ ਲੈਣਾ ਉਹੋ ਜਿਹਾ ਕਿਰਾਇਆ, ਕਿਸੇ ਨੇ ਟੂ ਵੀਲ ਲੈਣਾ ਉਹੋ ਜਿਹਾ ਕਿਰਾਇਆ।
ਓਕੇ ਓਕੇ, ਮਤਲਬ ਜੇ ਕਿਸੇ ਨੂੰ ਇੱਕ ਦਿਹਾੜੀ ਦੀ ਲੋੜ ਹੈ ਤਾਂ ਵੀ ਮਿਲ ਜੂ, ਜੇ ਕਿਸੇ ਨੇ ਮਹੀਨੇ ਦਾ ਕਰਨਾ ਤਾਂ ਵੀ ਮਿਲ ਜੂ।
ਬਾਕੀ ਟਰੈਕਟਰ ਤੇ ਡਿਪੈਂਡ ਹੁੰਦਾ ਉੱਚਾ ਨੀਵਾਂ ਮਾਡਲ ਵੀ। ਹਾਂ ਹਾਂ, ਉਹ ਅੱਡ ਅੱਡੋ ਅੱਡ ਫੈਸਿਲਿਟੀ ਆ ਸਾਰੀਆਂ ਜੀ। ਲੋਨ ਦੀ ਲੋਨ ਵੀ ਅਵੇਲੇਬਲ ਆ, ਲੋਨ ਵਾਲਾ ਵੀ ਹੁੰਦਾ, ਕਈ ਵਾਰ ਪੈਸੇ ਘੱਟ ਹੁੰਦੇ ਉਹ ਵੀ ਕਰਵਾ ਦਿੰਦੇ।
ਓਕੇ ਓਕੇ, ਅੱਛਾ, ਹਾਂ ਵੀ ਮਤਲਬ ਜੇ ਕਿਸੇ ਕੋਲੇ ਡਾਊਨ ਪੇਮੈਂਟ ਭਰ ਕੇ ਅਗਲਾ ਲੋਨ ਕਰਾਉਣਾ ਚਾਹੁੰਦਾ, ਉਹ ਵੀ ਕਰਵਾ ਦਿੰਦੇ ਹੋ।
ਹਾਂ, ਉਹ ਵੀ ਹੈਗਾ ਸਾਰਾ ਕੁਝ।
ਤੇ ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਇਹ ਕਿੰਨੇ ਦਾ ਮਿਲ ਜੂ
ਇਹ ਮੌਕੇ ਤੇ ਦੇ ਦਾਂਗੇ ਆਪਾਂ ਦਸ ਲੱਖ ਰੁਪਏ ਦਾ।
ਪੂਰਾ?
ਹਾਂ, ਪੰਤਾਲੀ ਹਜ਼ਾਰ ਰੁਪਏ ਸਿੱਧਾ ਲੈਸ।
ਲੈ ਵੀ ਚੱਕ ਵੀ ਪੰਤਾਲੀ ਹਜ਼ਾਰ ਰੁਪਏ ਇਹਦੇ ਵਿੱਚ ਲੈਸ।
ਫੁੱਲ ਟੌਪ ਮਾਡਲ ਆ, ਬਾਈ ਮਾਡਲ ਆ, ਫੋਰ ਵੀਲ ਚ ਹੈਗਾ, ਨੌ ਸੌ ਉਣਹੱਤਰ।
ਓਕੇ, ਟਾਇਰ ਇਹਦੇ ਨਾਲ ਦੀ ਨੇ ਸਾਰੇ?
ਹਾਂ, ਜਮਾ ਨਵਾਂ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਵੀ ਸੱਤ ਅੱਠ ਸੌ ਘੰਟਾ ਤਕਰੀਬਨ ਚੱਲਿਆ ਉਹ, ਮੀਟਰ ਦੇਖਣਾ ਪਊ।
ਪਾਰਟੀ ਪਹਿਲੀ ਦੇ ਨਾਮ ਹੀ ਹੈ ਇਹ ਵੀ।
ਫਸਟ ਪਾਰਟ, ਸਾਰੇ ਫਸਟ ਪਾਰਟ ਹੀ ਨੇ ਟਰੈਕਟਰ ਆਪਣੇ ਕੋਲ ਹੈਗੇ।
ਓਕੇ ਓਕੇ, ਤੇ ਆਹ ਵੀ ਆਪਣੀ ਆ?
ਇਹ ਵੀ ਚੌਦਾਂ ਮਾਡਲ ਆ, ਮੋਗਾ ਨੰਬਰ ਇਹਦਾ।
ਹਾਂ,
ਇਹਦੇ ਟਾਇਰ ਵੀ ਨਾਲ ਦੇ ਅੱਸੀ ਪੈਸੇ ਆ।
ਅੱਛਾ,
ਓਰੀਜਨਲ ਹੀ ਚੱਲਿਆ ਜਿੰਨਾ ਚੱਲਿਆ, ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਆ।
ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਆ, ਚੌਦਾਂ ਮਾਡਲ ਹੈ।
ਹੂੰ,
ਛੋਟੇ ਭਰਾਵਾਂ ਲਈ ਆ, ਜਿਵੇਂ ਆਲੂ ਉਲੂ ਵਾਲਾ ਜਾਂ ਹੋਰ ਟਰਾਲੀ ਭਾੜੇ ਵਾਲਾ, ਉਹਦੇ ਵਾਸਤੇ।
ਹਾਂ ਹਾਂ, ਕਿਰਾਏ ਭਾੜੇ ਵਾਸਤੇ ਹਨਾ। ਇਹ ਕਿੰਨੇ ਕੁ ਦਾ ਬਣ ਜੂ?
ਇਹ ਆਪਾਂ ਦੇ ਦਾਂਗੇ ਮੌਕੇ ਤੇ ਤਿੰਨ ਲੱਖ ਪਚਵੰਜਾ ਹਜ਼ਾਰ ਦਾ।
ਤਿੰਨ ਲੱਖ ਪਚਵੰਜਾ ਹਜ਼ਾਰ ਦਾ। ਤੇ ਠੀਕ, ਓਕੇ।
ਜਮਾ ਨਵਾਂ ਟਰੈਕਟਰ ਆ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਦੇ ਵਿੱਚ।
ਲਓ ਮਿੱਤਰੋ, ਸਾਰੇ ਟਰੈਕਟਰ ਘੈਂਟ ਘੈਂਟ ਨੇ, ਤੁਹਾਨੂੰ ਹੋਰ ਵੀ ਦਿਖਾਉਣੇ ਆ। ਤੇ ਦੋ ਟਰੈਕਟਰ ਖੜੇ ਨੇ।
ਐਂ ਖੜਾ। ਹੂੰ
ਇਹ ਸੱਤ ਸੌ ਪੰਜਾਹ ਸੋਨਾਲੀਕਾ ਹੈ। ਇਹ ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ,
ਦੋ ਹਜ਼ਾਰ ਉੱਨੀ ਮਾਡਲ, ਪੰਜਾਬ ਨੰਬਰ ਹੈ ਵੀ ਹਨਾ,
ਪੰਜਾਬ ਜੀ, double clutch distributor, top model, Sikandar model ਆ।
ਡਬਲ ਕਲੱਚ ਹੈ, ਡਿਸਟ੍ਰੀਬਿਊਟਰ ਹੈ। ਤੇ ਇਹ ਕਿੰਨੇ ਆਪਣੇ ਥ੍ਰੀ ਸਪੀਡ ਚ ਆ ਜਾਂਦਾ ਬਾਈ ਇਹ?
ਨਹੀਂ, ਇਹ ਟੂ ਸਪੀਡ ਆ ਜੀ।
ਅੱਛਾ, ਟੂ ਸਪੀਡ ਦੇ ਵਿੱਚ ਹੈ।
ਹੂੰ
ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਉਸਤਾਦ?
ਇਹਦਾ ਰੇਟ ਹੈਗਾ ਜੀ ਪੰਜ ਲੱਖ ਤੇ ਬੱਤੀ ਹਜ਼ਾਰ ਰੁਪਿਆ।
ਅੱਛਾ, ਇਹ ਚੋਂ ਡਿਸਕਾਊਂਟ ਕਿੰਨਾ ਕੁ ਹੋ ਜੂ?
ਇਹ ਮੌਕੇ ਤੇ ਪੰਜ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਪੰਜ ਦਸ ਦਾ, ਦਸ ਚੱਕ ਦੀਏ ਸੱਜਣੋ, ਪੂਰੇ ਪੰਜ ਦਾ ਮਿਲ ਜੂ ਇਹ ਵੀ ਟਰੈਕਟਰ। ਕਰ ਲਿਓ ਸੰਪਰਕ ਜਿਹੜੇ ਭਰਾ ਨੇ ਟਰੈਕਟਰ ਲੈਣਾ। ਸੋਨਾਲੀਕਾ ਸਿਕੰਦਰ ਦੇ ਵਿੱਚ ਆ ਜਾਂਦਾ, ਪਚਵੰਜਾ ਹਾਰਸ ਪਾਵਰ ਦੇ ਵਿੱਚ ਇਹ ਹਨਾ।
ਹਾਂ, ਜਮਾ ਨਵਾਂ ਟਰੈਕਟਰ ਆ ਜੀ।
ਸਾਰਾ ਟਰੈਕਟਰ ਓਰੀਜਨਲ ਆ ਨਾ ਬਾਈ?
ਹਾਂ, ਜਮਾ ਜਮਾ ਜੀ,
ਓਕੇ, ਫੁੱਲ ਗਾਰੰਟੀ ਆ ਮਿੱਤਰੋ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੀ ਆ ਬਾਈ?
ਫਸਟ ਪਾਰਟੀ।
ਪਹਿਲੀ ਪਾਰਟੀ ਦੇ ਨਾਮ ਆ ਸੱਜਣੋ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੇ ਜਾਂਦਾ। ਇਹ ਤੋਂ ਇਲਾਵਾ ਬਾਈ ਜਿਹੜਾ ਆ ਖੜਾ,
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਸੱਠ ਦਾ। ਇਹ ਥ੍ਰੀ ਇਹ ਥ੍ਰੀ ਸਪੀਡ ਆ, ਨਗਦ ਕੈਸ਼ ਆ, ਫਸਟ ਪਾਰਟੀ ਦਾ।
ਇਹ ਵੀ ਟੌਪ ਮਾਡਲ ਚ ਆ ਗਿਆ। ਅੱਛਾ, ਓਕੇ, ਟਾਇਰ ਟੂਰ ਇਹਦੇ ਨਾਲ ਦੀ ਨੇ?
ਇਹ ਵੀ ਸਾਰਾ ਟਰੈਕਟਰ ਓਰੀਜਨਲ ਆ ਜੀ, ਨਾਲ ਦੇ ਨਾਲ ਦੇ।
ਠੀਕ ਹੈ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਈ?
ਇਹਦਾ ਰੇਟ ਆ ਜੀ ਛੇ ਲੱਖ ਪਚਾਸੀ ਹਜ਼ਾਰ ਰੁਪਈਆ।
ਛੇ ਲੱਖ ਪਚਾਸੀ ਹਜ਼ਾਰ, ਤੇ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਹੋਊ?
ਇਹ ਦੇ ਦਾਂਗੇ ਛੇ ਲੱਖ ਪੈਂਹਠ ਹਜ਼ਾਰ ਦਾ।
ਛੇ ਲੱਖ ਪੈਂਹਠ ਹਜ਼ਾਰ ਦਾ।
ਧੱਕੇ ਵਾਲਾ ਬੈਂਪਰ ਆ, ਕਨੋਪੀ ਵਗੈਰਾ ਲੱਗੀ ਹੋਈ ਹੈ, ਥ੍ਰੀ ਸਪੀਡ 'ਚ ਹੈ।
ਓਕੇ ਓਕੇ, ਹਾਂ, ਸਤਰੀ ਵੀ ਘੈਂਟ ਲੱਗੀ ਹੋਈ ਹੈ ਨਾ। ਤੇ ਲਓ ਮਿੱਤਰੋ, ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਨਾ, ਸੰਪਰਕ ਕਰ ਲਿਓ। ਨੰਬਰ ਬਾਈ ਦਾ ਗੱਗੀ ਦਾ ਸਕਰੀਨ ਤੇ ਚੱਲੀ ਜਾਂਦਾ। ਬਹੁਤ ਘੈਂਟ ਘੈਂਟ ਟਰੈਕਟਰ ਬਾਈ ਲਿਆਉਂਦਾ ਤੇ ਕਿਰਾਏ ਤੇ ਵੀ ਦੇ ਦਿੰਦੇ ਨੇ ਜੇ ਕਿਸੇ ਭਰਾ ਨੂੰ ਲੋੜ ਹੋਵੇ। ਜੇ ਕਿਸੇ ਨੇ ਡਾਊਨ ਪੇਮੈਂਟ ਭਰ ਕੇ ਲੋਨ ਕਰਵਾਉਣਾ, ਉਹ ਵੀ ਕਰਵਾ ਦਿੰਦੇ ਨੇ ਹਨਾ।
ਹਾਂ, ਉਹ ਵੀ ਹੋ ਜੂ।
ਤੇ ਬਿਨਾਂ ਸੋਮਵਾਰ ਤੋਂ ਸੱਜਣੋਂ ਹੰਡਿਆਏ ਮਿਲਦੇ ਆ, ਬਾਬਾ ਸੇਲ ਪਰਚੇਜ ਦੇ ਨਾਮ ਤੇ ਬਾਈ ਹੋਰਾਂ ਦਾ ਸ਼ੋਰੂਮ ਹੈ।
ਸਟੈਂਡਰਡ ਚੌਂਕ 'ਚ ਆਪਣਾ ਸ਼ੋਰੂਮ ਹੈ ਬਠਿੰਡਾ ਦਾ।
ਹਾਂ, ਸਟੈਂਡਰਡ ਚੌਂਕ ਦੇ ਵਿੱਚ ਕਰ ਲਿਓ ਸੰਪਰਕ ਜੀ। ਮਿਹਰਬਾਨੀ, ਧੰਨਵਾਦ।